ਨਹੀਂ ਆ।
ਕੈਸੀਆਂ ਚਲਾਕੀਆਂ ਨੇ, ਓ ਕੈਸੇ ਨੇ ਫਰੇਬ ਤੇਰੇ, ਤੂੰ ਵੀ ਧੋਖੇਬਾਜ਼ੀ ਕੀਤੀ, ਇੰਨੇ ਮਾੜੇ ਲੇਖ ਮੇਰੇ ਗਏ ਨੀ। ਅੱਜ ਕੱਲ੍ਹ ਲੱਗੀਆਂ ਦਾ ਕੌਣ ਮੁੱਲ ਤਾਰਦਾ? ਜੇ ਤੂੰ ਦਿਲੋਂ ਲਾਈ ਹੁੰਦੀ, ਲਾ ਕੇ ਨਿਭਾਈ, ਫਿਰ ਪਤਾ ਲੱਗਣਾ ਸੀ ਤੈਨੂੰ ਮੇਰੇ ਪਿਆਰ ਦਾ।
ਹਾਏ ਹਾਏ ਹਾਏ।
ਜੇ ਤੂੰ ਦਿਲੋਂ ਲਾਈ ਹੁੰਦੀ, ਲਾ ਕੇ ਨਿਭਾਈ ਹੁੰਦੀ, ਫਿਰ ਪਤਾ ਲੱਗਣਾ ਸੀ ਤੈਨੂੰ ਸਾਡੇ ਪਿਆਰ ਦਾ। ਆਓ ਦਿਲ ਤੇ ਛੁਰੀ ਧੋਖੇਬਾਜ਼ੀਆਂ ਦੀ ਮਾਰ ਕੇ, ਤੁਰ ਗਈ ਏ ਸੋਹਣੀਏ ਸੀਨਾ ਮੇਰਾ ਪਾੜ ਕੇ। ਇਹੋ ਜਿਹਾ ਵੈਰ ਕੋਈ ਵੈਰੀ ਨਹੀਂ ਗੁਜ਼ਾਰਦਾ।